ਮੰਦਿਰ ਦੇ ਵਿੱਚ ਆਏ ਹਾਂ ਤਾਂ ਦੇਖਿਆ ਕਿ ਤਕਰੀਬਨ ਹੀ ਮਾਤਾ ਰਾਣੀ ਦਾ ਜੋ ਮੁੱਖ ਹੈ, ਉਹ ਢਕਿਆ ਹੀ ਹੋਇਆ ਹੈ ਨਾ। ਤੇ ਇਸ ਦੀ ਕੀ ਵਜ੍ਹਾ ਹੈ ਕਿ ਨਹੀਂ ਇਹ ਉਹ ਤੁਸੀਂ ਦਿਖਾ ਪਾ ਰਹੇ ਜਾਂ ਕਿਵੇਂ ਵੀ?
ਇਹ ਨਾ ਸ਼ੁਰੂ ਤੋਂ ਹੀ ਜਿਹੜੇ ਮਾਤਾ ਹੈ, ਉਸ ਨੂੰ ਕਵਰ ਕਰਕੇ ਰੱਖ ਗਏ ਚੁੰਨੀ ਨਾਲ, ਕਿਉਂਕਿ ਜਿਹੜੇ ਕਪੂਰਾਂ ਦੀ ਕੁਲ ਦੇਵੀ ਹੈ, ਇਹ ਜੋੜੇ 'ਚ ਹੀ ਮੱਥਾ ਟੇਕ ਗਏ ਵਿਆਹ ਤੋਂ ਬਾਅਦ। ਮਤਲਬ ਕਿ ਇਹਨਾਂ ਦੇ ਕੁੜੀਆਂ ਨੂੰ ਦਰਸ਼ਨ ਨਹੀਂ ਕਰਵਾਉਂਦੇ। ਤਾਂ ਜਿਵੇਂ ਵਿਆਹ ਤੋਂ ਬਾਅਦ ਹਸਬੈਂਡ ਵਾਈਫ ਹੋ ਗਏ, ਮੰਮੀ ਪਾਪਾ ਜੋੜੇ 'ਚ ਹੀ ਮੱਥਾ ਟੇਕ ਗਏ, ਵੀ ਸਾਰਿਆਂ ਨੂੰ ਨਹੀਂ ਮੱਥਾ ਟਿਕਾਉਂਦੇ। ਪਰੰਪਰਾ ਚਲੀ ਆ ਰਹੀ ਹੈ ਵੀ ਕੁਆਰੇ ਨਾਤੇ ਵੀ ਦਰਸ਼ਨ ਨਹੀਂ ਕਰਾਂਗੇ। ਮੈਰਿਜ ਤੋਂ ਬਾਅਦ ਜਦੋਂ ਆਉਂਦੇ ਹੈ, ਕਪੂਰ ਆਉਂਦੇ ਹੈ, ਤਾਂ ਫਿਰ ਹੀ ਉਹਨਾਂ ਨੂੰ ਦਰਸ਼ਨ ਕਰਾਇਆ ਜਾਂਦਾ। ਜੇ ਐਵੇਂ ਕਰਾਓ ਪਹਿਲਾਂ ਤਾਂ ਅਪਸ਼ਗਨ ਵੀ ਮੰਨਿਆ ਜਾਂਦਾ। ਇਸ ਕਰਕੇ ਮੈਰਿਜ ਤੋਂ ਬਾਅਦ ਹੀ ਦਰਸ਼ਨ ਕਰਾਉਂਦੇ ਆ। ਪੂਰੇ ਪਟਿਆਲੇ ਵਿੱਚ ਇੱਕ ਇਹੀ ਮੰਦਿਰ ਹੈ ਜਿੱਥੇ ਸਾਵਣ ਦੀ ਤੀਜ ਦਾ ਮੇਲਾ ਭਰਦਾ ਹੈ। ਇੱਥੇ ਬੜੀ ਭਾਰੀ ਮਾਤਰਾ ਵਿੱਚ ਲੋਕ ਮੱਥਾ ਟੇਕਣ ਆਉਂਦੇ ਹੈ। ਉਸ ਦਿਨ ਪੂਰਾ ਦਿਨ ਉਰੇ ਮੇਲਾ ਚੱਲਦਾ ਰਾਤ ਤੱਕ। ਤੇ ਉਰੇ ਇੱਕ ਮਹਿੰਦੀ ਲਗਾਈ ਜਾਂਦੀ ਹੈ ਸਾਵਣ ਦੀ ਤੀਜ ਨੂੰ, ਤੇ ਲੋਕ ਆਉਂਦੇ ਹੈ, ਮਹਿੰਦੀ ਲਵਾਉਂਦੇ ਹੈ। ਵੀ ਇਹ ਮੰਨਤ ਹੈ ਵੀ ਜਿਸ ਦੇ ਹੱਥ 'ਤੇ ਮਹਿੰਦੀ ਲੱਗ ਗਈ ਹੈ ਤਾਂ ਪੂਰਾ ਸਾਲ ਉਹਨਾਂ ਦੇ ਘਰ 'ਚ ਖੁਸ਼ੀਆਂ ਰਹਿੰਦੀਆਂ।
ਨਮਸਕਾਰ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਪਟਿਆਲਾ ਸ਼ਹਿਰ ਦੇ ਪ੍ਰਾਚੀਨ ਮੰਦਰਾਂ ਦੇ ਬਾਰੇ ਤੁਹਾਨੂੰ ਅੱਜ ਤੱਕ ਜਾਣਕਾਰੀ ਦਿੰਦੀ ਆਈ ਹਾਂ, ਉਸੇ ਤਰ੍ਹਾਂ ਹੀ ਅੱਜ ਮੈਂ ਬੈਠੀ ਹਾਂ ਪਟਿਆਲਾ ਸ਼ਹਿਰ ਦੇ ਸਰਹੰਦੀ ਬਾਜ਼ਾਰ ਦੇ ਵਿੱਚ ਪ੍ਰਾਚੀਨ ਸ਼੍ਰੀ ਚੰਡੀਕਾ ਮਾਤਾ ਮੰਦਿਰ ਦੇ ਵਿੱਚ। ਤੇ ਬਾਕੀ ਦੀ ਇਸ ਦੀ ਕੁਝ ਖਾਸ ਜਾਣਕਾਰੀ ਹੈ ਜੋ ਤੁਹਾਨੂੰ ਇਸ ਮੰਦਿਰ ਦੇ ਸੇਵਾਦਾਰ ਸੋਨੂ ਸ਼ਰਮਾ ਜੀ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਸ ਮੰਦਿਰ ਦਾ ਕੀ ਇਤਿਹਾਸ ਹੈ ਤੇ ਕੀ ਖਾਸੀਅਤ ਹੈ। ਨਮਸਕਾਰ ਮੈਮ।
ਨਮਸਕਾਰ ਜੀ।
ਮੈਮ, ਜਿਵੇਂ ਕਿ ਇਹ ਜਿਹੜਾ ਮੰਦਿਰ ਹੈ, ਪ੍ਰਾਚੀਨ ਚੰਡੀਕਾ ਮਾਤਾ ਮੰਦਿਰ ਹੈ, ਕਿੰਨੇ ਕੁ ਸਾਲ ਪੁਰਾਣਾ ਮੰਦਿਰ ਹੈ ਤੇ ਕੀ ਇਤਿਹਾਸ ਹੈ ਇਸ ਦਾ?
ਇਹ ਲਗਭਗ 250-300 ਸਾਲ ਪੁਰਾਣਾ ਮੰਦਿਰ ਹੈ। ਸਾਡੀਆਂ ਪੰਜ ਛੇ ਪੀੜ੍ਹੀਆਂ ਤੋਂ ਇਸ ਮੰਦਿਰ ਦੀ ਸੇਵਾ ਕਰਦੇ ਆ ਰਹੇ ਹਾਂ ਅਸੀਂ, ਤੇ ਹੁਣ ਛੇਵੀਂ ਪੀੜ੍ਹੀ ਕੇ ਅਸੀਂ ਕਰ ਰਹੇ ਹਾਂ। ਤੇ ਇਹ ਕਾਫੀ ਪੁਰਾਣਾ ਮੰਦਿਰ ਹੈ। ਇਸ ਦੀ ਜਿਵੇਂ ਆਪਣੇ ਹਿੰਦੂ ਧਰਮ 'ਚ ਕਪੂਰ, ਖੰਨੇ, ਖੱਤਰੀ, ਜਿੰਨੇ ਵੀ ਮਲਹੋਤਰੇ ਹੈ, ਇਹ ਉਹਨਾਂ ਦੀ ਕੁਲ ਦੇਵੀ ਹੈ। ਮੇਨ ਜਿੰਨੇ ਵੀ ਉਰੇ ਕਪੂਰ ਹੈ, ਉਹਨਾਂ ਦੀ ਕੁਲ ਦੇਵੀ ਹੈ ਇਹ। ਜਦੋਂ ਵੀ ਇਹਨਾਂ ਦੇ ਕਪੂਰਾਂ ਦੇ ਵਿਆਹ ਹੁੰਦਾ ਜਾਂ ਇਹਨਾਂ ਦੇ ਮੁੰਡਾ ਹੁੰਦਾ, ਤਾਂ ਇਹ ਆਪਣੀ ਕੁਲ ਦੇਵੀ ਦੇ ਮੱਥਾ ਟੇਕਣ ਆਉਂਦੇ ਹੈ। ਹਾਂਜੀ, ਤੇ ਜਦੋਂ ਮਤਲਬ ਕਿ ਕਪੂਰਾਂ ਦੇ ਵਿਆਹ ਰੱਖਿਆ ਜਾਂਦਾ ਮੁੰਡੇ ਦਾ, ਤਾਂ ਉਸ ਤੋਂ 2 ਦਿਨ ਪਹਿਲਾਂ ਜਾਂ ਇੱਕ ਦਿਨ ਪਹਿਲਾਂ ਇਹ ਮਾਤਾ ਨੂੰ ਆਪਣੇ ਘਰ ਲੈ ਕੇ ਜਾਂਦੇ ਹੈ ਤੇ ਉੱਥੇ ਮਾਤਾ ਦੀ ਸੇਵਾ ਕਰਦੇ ਹੈ ਕਿ ਇਹਨਾਂ ਦਾ ਜਿੰਨਾ ਵੀ ਕੁਲਵਾ ਹੁੰਦਾ, ਉਹ ਮੱਥਾ ਟੇਕ ਗਿਆ ਕਿ ਤੀਸਰੇ ਦਿਨ ਜਾਂ ਪੰਜਵੇਂ ਦਿਨ ਵਾਪਸ ਕਰਨ ਆਉਂਦੇ ਹੈ। ਹਾਂਜੀ।
ਤੇ ਕਿਹਾ ਜਾਏ ਤਾਂ ਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਪੰਜ ਛੇ ਪੀੜ੍ਹੀਆਂ ਵੀ ਉਹਨਾਂ ਦੇ ਦੁਆਰਾ ਹੀ ਮੰਦਿਰ ਦੀ ਸਥਾਪਨਾ ਕੀਤੀ ਗਈ ਹੈ। ਤੇ ਮੈਮ, ਜੇ ਦੇਖਿਆ ਜਾਏ ਕਿ ਜਦੋਂ ਅਸੀਂ ਮੰਦਿਰ ਦੇ ਵਿੱਚ ਆਏ ਹਾਂ ਤਾਂ ਦੇਖਿਆ ਕਿ ਤਕਰੀਬਨ ਹੀ ਮਾਤਾ ਰਾਣੀ ਦਾ ਜੋ ਮੁੱਖ ਹੈ, ਉਹ ਢਕਿਆ ਹੀ ਹੋਇਆ ਹੈ ਨਾ, ਤੇ ਇਸ ਦੀ ਕੀ ਵਜ੍ਹਾ ਹੈ ਕਿ ਨਹੀਂ ਇਹ ਉਹ ਤੁਸੀਂ ਦਿਖਾ ਪਾ ਰਹੇ ਜਾਂ ਕਿਵੇਂ ਵੀ?
ਇਹ ਨਾ ਸ਼ੁਰੂ ਤੋਂ ਹੀ ਜਿਹੜੇ ਮਾਤਾ ਹੈ ਉਸ ਨੂੰ ਕਵਰ ਕਰਕੇ ਰੱਖ ਗਏ ਚੁੰਨੀ ਨਾਲ, ਕਿਉਂਕਿ ਜਿਹੜੇ ਕਪੂਰਾਂ ਦੀ ਕੁਲਦੇਵੀ ਹੈ, ਇਹ ਜੋੜੇ 'ਚ ਹੀ ਮੱਥਾ ਟੇਕ ਗਏ ਵਿਆਹ ਤੋਂ ਬਾਅਦ। ਮਤਲਬ ਕਿ ਇਹਨਾਂ ਦੇ ਕੁੜੀਆਂ ਨੂੰ ਦਰਸ਼ਨ ਨਹੀਂ ਕਰਵਾਉਂਦੇ। ਤਾਂ ਜਿਵੇਂ ਵਿਆਹ ਤੋਂ ਬਾਅਦ ਹਸਬੈਂਡ ਵਾਈਫ ਹੋ ਗਏ, ਮੰਮੀ ਪਾਪਾ, ਜੋੜੇ 'ਚ ਹੀ ਮੱਥਾ ਟੇਕ ਗਿਆ ਵੀ ਸਾਰਿਆਂ ਨੂੰ ਨਹੀਂ ਮੱਥਾ ਟੇਕਾਂਗੇ, ਤਾਂ ਦਰਸ਼ਨ ਸਾਰਿਆਂ ਨੂੰ ਨਹੀਂ ਕਰਾਂਗੇ। ਜਦੋਂ ਵਿਆਹ ਤੋਂ ਬਾਅਦ ਆਂਗੇ ਆ ਜਾਂ ਜੋੜੀ 'ਚ ਆਂਗੇ, ਫਿਰ ਉਹਨਾਂ ਦਾ ਮੱਥਾ ਟੇਕ ਗਿਆ।
ਯਾਨੀ ਕਿ ਕੁਆਰੇ?
ਹਾਂਜੀ, ਹਾਂਜੀ, ਕੁਆਰਿਆਂ ਨੂੰ ਨਹੀਂ, ਵੀ ਜੋੜੀ 'ਚ ਹੀ ਮੱਥਾ ਟੇਕ ਗਿਆ ਕਿ ਸਿਰਫ ਜਿਵੇਂ ਲੜਕੀਆਂ ਨੂੰ ਨਹੀਂ ਦਿਖਾਉਣਾ ਹੁੰਦਾ। ਕਈ ਵਾਰ ਹੁਣ ਕਪੂਰ ਹੈ, ਉਹਨਾਂ ਦੀਆਂ ਬੇਟੀਆਂ ਨਾਲ ਆਂਗੇ ਹੈ, ਅਗਰ ਅਸੀਂ ਪਰਦਾ ਨਹੀਂ ਕਰਾਂਗੇ ਫਿਰ ਉਹ ਵੀ ਦੇਖ ਸਕਦੇ ਨਾ, ਇਸ ਕਰਕੇ।
ਤੇ ਰੀਜ਼ਨ ਕੀ ਹੈ ਮੈਮ, ਵਜ੍ਹਾ ਕੀ ਹੈ ਵੀ ਤੁਸੀਂ ਮੂੰਹ ਨਹੀਂ ਸਾਰਿਆਂ ਨੂੰ ਦਿਖਾ ਸਕਦੇ?
ਇਹ ਦੇਖੋ, ਸ਼ੁਰੂ ਤੋਂ ਹੀ ਪਰੰਪਰਾ ਚਲੀ ਆ ਰਹੀ ਹੈ ਇਹਨਾਂ ਦੀ ਕੁਲ ਦੇਵੀ ਕੀ, ਵੀ ਜੋੜੀ 'ਚ ਹੀ ਮੱਥਾ ਟੇਕ ਗਿਆ, ਕੁੜੀਆਂ ਨੂੰ ਨਹੀਂ ਦਿਖਾਉਂਗੇ। ਕਿਵੇਂ ਜਿਵੇਂ ਲੜਕੀ ਦੀ ਮੈਰਿਜ ਹੁੰਦੀ ਆ, ਨੈਕਸਟ ਉਹ ਘਰ 'ਚ ਜਾਂਦੇ ਆ, ਹੋ ਸਕਦਾ ਉਹ ਇਸ ਚੀਜ਼ ਨੂੰ ਨਾ ਮੰਨਣ। ਇਸ ਕਰਕੇ ਵੀ ਅਗਰ ਦਰਸ਼ਨ ਕਰਾਂਗੇ ਫਿਰ ਉਹਨਾਂ ਦੀ ਕੁਲ ਦੇਵੀ ਹੋ ਜਾਂਦੀ ਹੈ, ਤਾਂ ਫਿਰ ਲਾਈਫ ਟਾਈਮ ਉਹਨਾਂ ਨੂੰ ਮੱਥਾ ਟੇਕਣਾ ਪੈਂਦਾ। ਇਸ ਕਰਕੇ ਲੜਕੀਆਂ ਨੂੰ ਨਹੀਂ ਦਿਖਾਉਂਦੇ ਨਾ। ਪੰਜ ਛੇ ਪੀੜ੍ਹੀਆਂ ਤੋਂ ਇਹੀ ਪਰੰਪਰਾ ਚਲੀ ਆ ਰਹੀ ਹੈ ਵੀ ਕੁਆਰੇ ਨਾਤੇ ਵੀ ਦਰਸ਼ਨ ਨਹੀਂ ਕਰਾਂਗੇ। ਮੈਰਿਜ ਤੋਂ ਬਾਅਦ ਜਦੋਂ ਆਂਗੇ ਹੈ, ਕਪੂਰ ਆਂਗੇ ਹੈ, ਤਾਂ ਫਿਰ ਹੀ ਉਹਨਾਂ ਨੂੰ ਦਰਸ਼ਨ ਕਰਾਇਆ ਜਾਂਦਾ। ਜੇ ਐਵੇਂ ਕਰਾਓ ਪਹਿਲਾਂ ਤਾਂ ਅਪਸ਼ਗਨ ਵੀ ਮੰਨਿਆ ਜਾਂਦਾ। ਇਸ ਕਰਕੇ ਮੈਰਿਜ ਤੋਂ ਬਾਅਦ ਹੀ ਦਰਸ਼ਨ ਕਰਾਂਗੇ ਹੈ।
ਤੇ ਮੈਮ, ਮਾਨਤਾ ਕੀ ਹੈ ਇਸ ਦੀ?
ਮਾਨਤਾ ਵੀ ਇਹ ਹੈ ਕਿ ਜਿਵੇਂ ਅਗਰ ਦੇਖੋ ਪੂਰੇ ਆਪਣੇ ਅਗਰ ਕਿਸੇ ਕੀ ਮੈਰਿਜ ਹੀ ਨਹੀਂ ਹੋ ਰਹੀ, ਲੜਕੇ ਜਾਂ ਲੜਕੀ ਕੀ, ਤਾਂ ਬਹੁਤ ਲੋਕ ਉਰੇ ਮਾਤਾ ਕੀ ਚੁੰਨੀ ਲੈਣ ਆਉਂਦੇ ਹੈ। ਜਿਵੇਂ ਉਹ ਚੁੰਨੀ ਲੈ ਕੇ ਜਾਂਦੇ ਹੈ ਤਾਂ ਥੋੜ੍ਹੇ ਟਾਈਮ ਬਾਅਦ ਉਹਨਾਂ ਦੀ ਮੈਰਿਜ ਹੋ ਜਾਂਦੀ ਹੈ। ਫਿਰ ਮੈਰਿਜ ਤੋਂ ਬਾਅਦ ਉਹ ਮੱਥਾ ਟੇਕਣ ਆਉਂਦੇ ਆ। ਅਗਰ ਕਿਸੇ ਕੇ ਔਲਾਦ ਨਹੀਂ ਹੁੰਦੀ, ਬੱਚੇ, ਤਾਂ ਉਹ ਲੋਕ ਮੱਥਾ ਟੇਕਣ ਆਉਂਦੇ, ਫਿਰ ਉਹ ਮਾਤਾ ਕੀ ਚੁੰਨੀ ਲੈ ਕੇ ਜਾਂਦੇ ਹੈ, ਤਾਂ ਫਿਰ ਉਸ ਤੋਂ ਬਾਅਦ ਫਿਰ ਉਹ ਮੱਥਾ ਟੇਕਣ ਆਉਂਦੇ ਹੈ।
ਤੇ ਮੈਮ, ਇਸ ਮੰਦਿਰ ਦੇ ਵਿੱਚ ਤਿਉਹਾਰ ਕਿਹੜੇ ਮਨਾਏ ਜਾਂਦੇ?
ਉਰੇ ਵੈਸੇ ਸਾਲ 'ਚ ਇੱਕ ਵਾਰ ਸਾਵਣ ਦੀ ਤੀਜ ਨੂੰ ਮਾਤਾ ਦਾ ਮੇਲਾ ਭਰਦਾ, ਬਹੁਤ ਭਾਰੀ ਮੇਲਾ ਭਰਦਾ। ਪੂਰੇ ਪਟਿਆਲੇ ਵਿੱਚ ਸਾਵਣ ਦੀ ਤੀਆਂ ਦਾ ਮੇਲਾ ਉਰੇ ਲੱਗਦਾ ਅਤੇ ਬਹੁਤ ਦੁਨੀਆ ਮੱਥਾ ਟੇਕਣ ਆਉਂਦੀ ਹੈ, ਦੂਰੋਂ ਦੂਰੋਂ ਲੋਕ ਆਉਂਦੇ ਹੈ ਅਤੇ ਉਸ ਦਿਨ ਪੂਰੀ ਇਸਦੀ ਮੰਨਿਆ ਜਾਂਦਾ ਮਾਤਾ ਦਾ ਦਿਨ ਅਤੇ ਸਾਲ 'ਚ ਉਸ ਦਿਨ ਮੇਲਾ ਲੱਗਦਾ ਅਤੇ ਸਾਰੇ ਮੱਥਾ ਟੇਕਣ ਆਉਂਦੇ ਹੈ। ਪਟਿਆਲੇ ਵਿੱਚ ਇੱਕ ਇਹੀ ਮੰਦਰ ਹੈ ਜਿੱਥੇ ਸਾਵਣ ਦੀ ਤੀਜ ਦਾ ਮੇਲਾ ਭਰਦਾ। ਇੱਥੇ ਬੜੀ ਭਾਰੀ ਮਾਤਰਾ ਵਿੱਚ ਲੋਕ ਮੱਥਾ ਟੇਕਣ ਆਉਂਦੇ ਹੈ। ਉਸ ਦਿਨ ਪੂਰਾ ਦਿਨ ਉਰੇ ਮੇਲਾ ਚੱਲਦਾ ਰਾਤ ਤੱਕ ਅਤੇ ਉਰੇ ਇੱਕ ਮਹਿੰਦੀ ਲਗਾਈ ਜਾਂਦੀ ਹੈ ਸਾਵਣ ਦੀ ਤੀਜ ਨੂੰ ਅਤੇ ਲੋਕ ਆਉਂਦੇ ਹੈ, ਮਹਿੰਦੀ ਲਵਾਉਂਦੇ ਹੈ ਵੀ ਇਹ ਮੰਨਤ ਹੈ ਵੀ ਜਿਸ ਦੇ ਹੱਥ 'ਤੇ ਮਹਿੰਦੀ ਲੱਗ ਗਈ ਹੈ ਤਾਂ ਪੂਰਾ ਸਾਲ ਉਹਨਾਂ ਦੇ ਘਰ 'ਚ ਖੁਸ਼ੀਆਂ ਰਹਿੰਦੀਆਂ। ਤਾਂ ਬਹੁਤ ਦੂਰੋਂ ਦੂਰੋਂ ਲੋਕ ਉਰੇ ਮਹਿੰਦੀ ਵਾਲਾ ਮੰਦਰ ਵੀ ਕਹਿੰਦੇ ਆ ਕਈ ਵੀ ਮਹਿੰਦੀ ਲੱਗ ਗਈ ਹੈ, ਮਹਿੰਦੀ ਵਾਲਾ ਮੰਦਰ, ਚੰਦਕਾ ਮਾਤਾ ਮੰਦਰ, ਤਾਂ ਮਹਿੰਦੀ ਵਾਲੇ ਮੰਦਰ ਵੀ ਹੈ ਕਿ ਸਾਵਣ ਦਾ ਮੇਲਾ ਸਿਰਫ ਉਰੇ ਹੀ ਭਰਿਆ ਜਾਂਦਾ ਸਾਲ 'ਚ। ਹਾਂਜੀ।
ਤੇ ਮੈਮ, ਹੋਰ ਕੀ ਦੱਸਣਾ ਚਾਹੋਗੇ ਇਸ ਮੰਦਿਰ ਬਾਰੇ?
ਬਸ ਇਹ ਕਿ ਜਿਵੇਂ ਸਾਰਿਆਂ ਦੀ ਕੁਲ ਦੇਵੀ ਹੈ, ਸਾਵਣ ਦੀ ਤੀਜ ਦਾ ਮੇਲਾ ਇਸ ਵਾਰੀ ਹੁਣ 7 ਅਗਸਤ ਨੂੰ ਮਨਾਇਆ ਜਾਏਗਾ। ਇਸ ਵਾਰੀ ਤਾਂ ਪਤਾ ਨਹੀਂ ਹੁਣ।
ਦੇਖੋ, ਹੁਣ ਸਾਵਣ ਕੀ ਤੀਜ ਦਾ ਜਦੋਂ ਮੇਲਾ ਭਰੇਗਾ 7 ਅਗਸਤ ਨੂੰ, ਇਹ ਨਹੀਂ ਕਿ ਜਿਨ੍ਹਾਂ ਕੀ ਸਿਰਫ ਕੁਲ ਦੇਵੀ ਹੈ, ਕਪੂਰ, ਖੰਨੇ, ਮਲੋਤਰੇ, ਵੀ ਸਿਰਫ ਉਹੀ ਮੱਥਾ ਟੇਕਣ ਆਉਣਗੇ। ਹੋਰ ਵੀ ਪਟਿਆਲੇ ਵਿੱਚੋਂ ਬਹੁਤ ਸਾਰੀ ਦੁਨੀਆ ਉਰੇ ਮੱਥਾ ਟੇਕਣ ਆਉਂਦੀ ਹੈ। ਦੂਰੋਂ ਦੂਰੋਂ ਲੋਕ ਆਉਂਦੇ ਉਰੇ ਮੱਥਾ ਟੇਕਣ ਕੇ ਆਪਣੀਆਂ ਇੱਛਾਵਾਂ ਪੂਰਤੀ ਲਈ ਆਉਂਦੇ ਹੈ। ਹਾਂਜੀ।
ਸੋ ਇਹ ਸੀ ਇਸ ਮੰਦਿਰ ਦਾ ਇਤਿਹਾਸ। ਇਸ ਮੰਦਿਰ ਦੇ ਬਾਰੇ ਜਾਣੂ ਕਰਵਾਇਆ ਕਿ 6 ਪੀੜ੍ਹੀਆਂ ਤੋਂ ਇਸ ਮੰਦਿਰ ਦੇ ਵਿੱਚ ਸੇਵਾ ਚੱਲਦੀ ਆ ਰਹੀ ਹੈ। ਪ੍ਰਾਚੀਨ ਮਾਤਾ ਚੰਡੀਕਾ ਮੰਦਿਰ ਹੈ ਇਹ। ਤੋ ਇਸੇ ਤਰ੍ਹਾਂ ਹੀ ਬਾਕੀ ਮੰਦਿਰਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੀ ਰਹਾਂਗੀ। ਜੁੜੇ ਰਹਿਣਾ ਸਾਡੇ channel the Mirror time ਦੇ ਨਾਲ। ਧੰਨਵਾਦ।